ਮੁਹੰਮਦ ਰਫ਼ੀ ਮੰਚ ਅਤੇ ਰੋਟਰੀ ਕਲੱਬ ਅੰਮ੍ਰਿਤਸਰ ਸੈਂਟਰਲ ਵੱਲੋਂ ਲੋਹੜੀ ਦਾ ਤਿਉਹਾਰ ਮਨਾਇਆ ਗਿਆ। ਇਸ ਮੌਕੇ ਮੁੱਖ ਮਹਿਮਾਨ ਵਜੋਂ ਸਾਬਕਾ ਏਡੀਸੀ ਰਾਕੇਸ਼ ਕੁਮਾਰ ਪੁੱਜੇ ਅਤੇ ਉਹਨਾਂ ਸਮੂਹ ਦੇਸ਼ ਵਾਸੀਆਂ ਨੂੰ ਲੋਹੜੀ ਦੇ ਤਿਉਹਾਰ ਦੀ ਵਧਾਈ ਦਿੱਤੀ। ਮੁਹੰਮਦ ਰਫ਼ੀ ਮੰਚ ਦੇ ਰਿੰਕੂ ਮਲਹੋਤਰਾ ਅਤੇ ਉਹਨਾਂ ਦੇ ਸਾਥੀ ਮੌਜੂਦ ਸਨ। ਰੋਟਰੀ ਕਲੱਬ ਅੰਮ੍ਰਿਤਸਰ ਸੈਂਟਰਲ ਤੋਂ ਰਾਕੇਸ਼ ਕਪੂਰ, ਰਵੀ ਹਾਂਡਾ, ਰਾਜੇਸ਼ ਅਰੋੜਾ, ਪ੍ਰਧਾਨ ਮਾਧੁਰੀ ਠਾਕੁਰ, ਪਵਨ ਕਪੂਰ ਇਸ ਮੌਕੇ ਹਾਜ਼ਰ ਸਨ। ਪ੍ਰਿੰਸੀਪਲ ਰਵਿੰਦਰ ਪਠਾਨੀਆ ਨੇ ਆਏ ਹੋਏ ਮਹਿਮਾਨਾਂ ਨੂੰ ਸਨਮਾਨਿਤ ਕੀਤਾ ਅਤੇ ਸਮੂਹ ਦੇਸ਼ ਵਾਸੀਆਂ ਨੂੰ ਲੋਹੜੀ ਦੇ ਤਿਉਹਾਰ ਦੀ ਵਧਾਈ ਦਿੱਤੀ। ਇਸ ਮੌਕੇ ਸਕੂਲੀ ਬੱਚਿਆਂ ਵੱਲੋਂ ਗਿੱਧਾ ਭੰਗੜਾ ਪਾਇਆ ਗਿਆ ਅਤੇ ਮੁਹੰਮਦ ਰਫ਼ੀ ਮੰਚ ਦੇ ਮੈਂਬਰਾਂ ਨੇ ਗੀਤ ਗਾ ਕੇ ਲੋਹੜੀ ਦੀਆਂ ਵਧਾਈਆਂ ਦਿੱਤੀਆਂ। ਪ੍ਰੋਗਰਾਮ ਦੇ ਅਖੀਰ ਵਿੱਚ ਡੀਐਸ ਪਠਾਨੀਆ ਨੇ ਆਏ ਹੋਏ ਮਹਿਮਾਨਾਂ ਦਾ ਧੰਨਵਾਦ ਕੀਤਾ।
ਸਾਰੇ ਦੁਨੀਆ ਵਾਸੀ, ਸਾਰੇ ਦੇਸ਼ ਵਾਸੀ, ਸਾਡੇ ਸਟੇਟ ਦੇ ਪੰਜਾਬ ਵਾਸੀ, ਸਾਡੇ ਸ਼ਹਿਰ ਦੇ ਅਮਰ ਵਾਸੀ, ਅੰਮ੍ਰਿਤਸਰ ਵਾਸੀ ਤੇ ਖਾਸ ਤੌਰ ਤੇ ਇਹਨਾਂ ਦੇ ਵੱਡੇ ਜਿਹੜੇ ਡੀਐਸ ਪਠਾਨੀਆ ਜੀ, ਮੇਰੇ ਵੱਡੇ ਭਰਾ, ਤੇ ਛੋਟੇ ਭਰਾ ਰਵਿੰਦਰ, ਜਿਨ੍ਹਾਂ ਨੂੰ ਮੈਂ ਰਵੀ ਜੀ ਕਹਿਣਾ, ਉਹਨਾਂ ਦਾ ਵੀ ਬਹੁਤ ਬਹੁਤ ਅੱਜ ਦੇ ਦਿਨ ਤੋਂ ਮੈਂ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ। ਤੇ ਸਾਰਿਆਂ ਨੂੰ ਮੈਂ ਅੱਜ ਦਾ, ਕਿਉਂਕਿ ਸ਼ੁਭ ਦਿਹਾੜਾ ਲੋਹੜੀ ਦਾ, ਤੇ ਇਸ ਸ਼ੁਭ ਦਿਹਾੜੇ ਤੇ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਵਾਂ।
ਤੇ ਅੱਜ ਵਿਹੜੇ ਦੇ ਵਿੱਚ ਲੋਹੜੀ ਦਾ ਤਿਉਹਾਰ ਬੜੀ ਹਰਸ਼ੋਉੱਲਾਸ ਦੇ ਨਾਲ ਮਨਾਇਆ ਗਿਆ, ਜਿਹਦੇ ਵਿੱਚ rotary club Amritsar central, rotary club Amritsar elite ਔਰ ਮੁਹੰਮਦ ਰਫ਼ੀ ਮੰਚ ਤੋਂ ਅਲੱਗ-ਅਲੱਗ ਮੈਂਬਰ ਸਾਹਿਬਾਨ ਇੱਥੇ ਉਪਸਥਿਤ ਹੋਏ। ਸਾਡੇ ਅੱਜ ਦੇ ਚੀਫ ਗੈਸਟ ਰਕੇਸ਼ ਕੁਮਾਰ ਜੀ, ਰਿਟਾਇਰਡ ਏਡੀਸੀ, ਉਹ ਸਾਡੇ ਸਪੈਸ਼ਲ ਤੌਰ ਤੇ ਇੱਥੇ ਪਹੁੰਚੇ ਨੇ।
ਔਰ ਮੈਨੂੰ ਉਹਨਾਂ ਨੇ, ਅ, ਪਠਾਨੀਆ ਸਾਹਿਬ ਨੇ ਇੱਥੇ ਬੜੇ ਪ੍ਰੇਮ ਨਾਲ ਬੁਲਾਇਆ ਇੱਥੇ ਔਰ ਮੈਂ ਇੱਥੇ ਆ ਕੇ ਬਹੁਤ ਇੰਜੋਏ ਕੀਤਾ। ਇੱਥੇ ਸਕੂਲ ਦੇ ਬੱਚਿਆਂ ਨੇ ਗਿੱਧਾ ਔਰ ਲੋਹੜੀ ਦੇ ਪ੍ਰੋਗਰਾਮ ਬਹੁਤ ਵਧੀਆ ਕੀਤੇ ਹੈ। ਬਹੁਤ ਅੱਛਾ ਐਨਵਾਇਰਮੈਂਟ ਹੈ, ਬੜਾ ਅੱਛਾ ਔਰਾ ਸਕੂਲ ਦਾ ਹੈਗਾ ਹੈ। ਔਰ ਮੈਂ ਇਹਨਾਂ ਦੀ ਤਰੱਕੀ ਵਾਸਤੇ, ਖੁਸ਼ੀਆਂ ਵਾਸਤੇ ਔਰ ਸਾਰਿਆਂ ਦੀ, ਪੰਜਾਬੀ ਵਾਸੀਆਂ ਦੀ ਤਰੱਕੀਆਂ ਵਾਸਤੇ ਸ਼ੁਭਕਾਮਨਾ ਕਰਦਾ।
ਬੱਚੇ ਸਕੂਲ ਦੇ ਆਏ ਨੇ, ਮਾਂ ਬੱਚਿਆਂ ਦੇ ਮਾਂ ਬਾਪ ਆਏ ਨੇ। ਮੈਂ ਜਿੰਨੇ ਵੀ ਇੱਥੇ ਰੋਟਰੀ ਦੇ ਮੈਂਬਰ ਆਏ ਨੇ ਜਾਂ ਮੁਹੰਮਦ ਰਫੀ ਦੇ ਸਾਰੇ ਮੈਂਬਰ ਆਏ ਨੇ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਸਮਾਜ 'ਚ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਅੱਜ ਅੰਮ੍ਰਿਤ ਕੁੰਭ ਦੀ ਪੂਰਬ ਸੰਧਿਆ 'ਤੇ ਦੇਸ਼ ਦੇ ਵਿੱਚ ਇੰਨਾ ਸਦਭਾਵ ਹੋਵੇ, ਲੋਕ ਸਾਡੇ ਪੰਜਾਬੀ ਵਿਰਸੇ ਨੂੰ ਆਉਣ ਵਾਲੀ ਜਨਰੇਸ਼ਨ ਯਾਦ ਰੱਖੇ।
ਸਾਂਝਾ।